ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੰਮੇ ਸਮੇਂ ਤੋਂ ਭਿਆਨਕ ਬਾਰਿਸ਼ਾਂ ਨਾਲ ਔਰ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਕਹਿਰ ਦੇ ਨਾਲ ਅਵੇਸਲੇਪਨ, ਵੇਲੇ ਸਿਰ ਡੈਮਾਂ ਨੂੰ ਖਾਲੀ ਨਾ ਕਰਨਾ ਔਰ ਵੱਡੇ ਪੱਧਰ 'ਤੇ ਪੰਜਾਬ ਦੇ ਅੰਦਰ ਜੋ ਪੈਂਦੇ ਧੁੱਸੀ ਬੰਨ੍ਹ, ਉਹਨਾਂ ਦੇ ਪ੍ਰਬੰਧ ਨਾ ਕਰਨਾ ਔਰ ਉਹਦੇ ਨਾਲ ਨਾਲ ਜਿਹੜਾ ਬਹੁਤ ਵੱਡੇ ਪੱਧਰ 'ਤੇ ਘਾਟ ਰਹੀ ਆ ਜ਼ਿੰਮੇਵਾਰੀ ਨਿਭਾਉਣ ਦੀ। ਜੇ ਪਹਿਲਾਂ ਹੀ ਪਾਣੀ ਰਿਲੀਜ਼ ਕੀਤਾ ਜਾਂਦਾ, ਹੋ ਸਕਦਾ ਐਡੇ ਵੱਡੇ ਪੱਧਰ 'ਤੇ ਪੂਰੇ ਪੰਜਾਬ ਦੇ ਅੰਦਰ ਨਾ ਨੁਕਸਾਨ ਹੁੰਦਾ। ਔਰ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਉਹਨਾਂ ਦੇ ਜ਼ਿੰਮੇਵਾਰ ਸੇਵਾਦਾਰ ਬਾਬਾ ਸੁੱਖਾ ਸਿੰਘ ਜੀ, ਬਾਬਾ ਲੱਛੀ ਰਾਮ ਗੁਰਦੁਆਰਾ ਤਲਵੰਡੀ ਸੋਭਾ ਸਿੰਘ ਔਰ ਉਹਦੇ ਨਾਲ ਆਪਣੇ ਸਬਾਈ ਆਗੂ ਬਲੀ ਸਿੰਘ ਤਲਵੰਡੀ, ਮੁਖਤਾਰ ਸਿੰਘ ਜੀ ਤਲਵੰਡੀ, ਰਾਜ ਸਿੰਘ ਜੀ ਔਰ ਬਲਦੇਵ ਸਿੰਘ ਜੀ, ਸਾਰੀ ਟੀਮ ਆਪਣੀ ਉਹਨਾਂ ਦੇ ਨਾਲ ਸੇਵਾ ਨਿਭਾ ਰਹੀ ਆ। ਔਰ ਤਲਵੰਡੀ ਸੋਭਾ ਸਿੰਘ ਬਹੁਤ ਵੱਡਾ ਮੁੱਖ ਪ੍ਰਬੰਧ ਕਰ ਲਿਆ ਗਿਆ ਸ਼ੈੱਡਾਂ ਦਾ, ਉਹ ਸਕੂਲ ਖਾਲੀ ਕਰਵਾ ਲਏ ਗਏ ਕਿ ਜਿਹੜੇ ਵੀ ਸੱਜਣ ਦੇ ਬੰਨ੍ਹ ਤੋਂ ਅੰਦਰ, ਦਰਿਆ ਦੇ ਅੰਦਰ ਕੋਈ ਮਾਲ ਪਸ਼ੂ ਤੂੜੀ ਪੱਖੋਂ ਘਿਰੇ ਹੋਏ ਆ ਔਰ ਉਹ ਤਲਵੰਡੀ ਸੋਭਾ ਸਿੰਘ ਮੈਸੇਜ ਭੇਜ ਦੇਣ। ਮੈਂ ਦੋ ਨੰਬਰ ਵੀ ਨਾਲ ਰਿਲੀਜ਼ ਕਰ ਦੂੰ, ਇੱਕ ਦੋ ਨੰਬਰ, ਉਹ ਤੁਹਾਨੂੰ ਆਣ ਕੇ ਆਪ ਹੀ ਖੁਦ ਤੁਹਾਨੂੰ ਆਪ ਹੀ ਆਣ ਕੇ ਖੁਦ ਲੈ ਕੇ ਜਾਣਗੇ। ਟਰਾਲੀਆਂ ਦਾ ਪ੍ਰਬੰਧ ਹੋਊ, ਸਾਰਾ ਕੁਛ ਹੋਊ। ਜਿੰਨਾ ਚਿਰ ਤੱਕ ਪਾਣੀ ਕਿਸੇ ਸੇਫ ਜਗ੍ਹਾ ਤੱਕ ਨਹੀਂ ਚਲੇ ਜਾਂਦਾ ਤੇ ਰਹਿਣ ਦਾ ਸੁਵਿਧਾ ਉੱਥੇ ਬਣ ਚੁੱਕੀ ਆ, ਗੱਫੇ ਪਾਣੀ ਦੀ, ਲੰਗਰ ਦੀ, ਹਰ ਇੱਕ ਚੀਜ਼ ਪੱਖੋਂ। ਔਰ ਬਾਬੇ ਸੁੱਖਾ ਸਿੰਘ ਹੁਣਾਂ ਵੱਲੋਂ ਅਪੀਲ ਆ ਕਿ ਤਲਵੰਡੀ ਸੋਭਾ ਸਿੰਘ ਜਿਹੜਾ ਵੀ ਸਾਥੀ ਸੱਦਾ ਭੇਜਦਾ ਵਾ, ਅਸੀਂ ਖੁਦ ਲੈ ਕੇ ਜਾਵਾਂਗੇ। ਤੂੜੀ ਦਾ, ਪੱਠੇ ਦਾ, ਲੰਗਰ ਦਾ, ਆਦਿ ਵਿਵਸਥਾ, ਰਹਿਣ ਦਾ ਜਿਹੜਾ ਪ੍ਰਬੰਧ ਜਿਹੜਾ ਵੱਡੇ ਪੱਧਰ 'ਤੇ ਕਰ ਲਿਆ ਗਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।